ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਰਤੀਏ ਨਿਊ ਸਿੱਧੂ ਐਗਰੀਕਲਚਰ ਵਰਕਸ। ਬਾਈ ਹੋਰੀ ਖੇਤੀਬਾੜੀ ਦੇ ਸੰਦ ਬਣਾਉਂਦੇ ਆ A to Z ਪੂਰੇ ਵਧੀਆ ਹੈਵੀ ਚ। ਤੇ ਬਾਈ ਗੱਲ ਕਰਦੇ ਆਪਾਂ ਬਾਈ ਸਤਨਾਮ ਨਾਲ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਵੀਰ ਜੀ।
ਠੀਕ ਹੈ। ਤੇ ਬਾਈ ਆਪਣਾ ਇਹ ਆਪਾਂ ਪਹਿਲਾਂ ਗੱਲ ਕਰੀਏ ਵੀ ਇਹ ਕਿਹੜੇ ਰੋਡ ਤੇ ਆ ਗਿਆ? ਫਤਿਹਾਬਾਦ ਰੋਡ ਆ ਗਿਆ।
ਫਤਿਹਾਬਾਦ ਰੋਡ ਆ ਗਿਆ ਜੀ, ਦੋਨੇ ਨਹਿਰਾਂ ਦੇ ਵਿਚਾਲੇ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਆਪਾਂ ਖੇਤੀਬਾੜੀ ਦੇ ਕੀ ਕੀ ਸੰਦ ਬਣਾਉਣੇ ਆ?
ਸਾਰੇ ਇੰਪਲੀਮੈਂਟ ਤਿਆਰ ਕਰ ਰਹੇ ਹੈਗੇ ਜੀ ਆਪਾਂ, ਰੋਟਾਵੇਟਰ ਛੱਡ ਕੇ ਜੀ।
ਠੀਕ ਹੈ। ਪਹਿਲਾਂ ਆਪਾਂ ਗੱਲ ਕਰੀਏ ਸੁਹਾਗੇ ਦੀ, ਹਨਾ?
ਹਾਂਜੀ ਵੀਰ ਜੀ। ਸੁਹਾਗੇ ਦੀ ਵੀਰ ਜੀ।
ਇਹ ਸੁਹਾਗਾ ਇਹਦਾ ਮਤਲਬ ਕਿੰਨੀ ਕਿੰਨੀ ਦੀ ਆ? ਆ ਜਿਹੜੀ ਆ ਪੱਤੀ ਆ ਇਹ ਇਹ ਕਿੰਨੇ ਗੇਜ ਦੀ ਲੱਗੀ ਉੱਪਰ?
ਇਹ ਤਿੰਨ ਇੰਚੀ ਹੈ ਵੀਰ ਜੀ, ਤਿੰਨ ਤਿੰਨ ਡੇਢ ਦੀ ਜੀ, ਤਿੰਨ ਡੇਢ ਦੀ ਐਂਗਲ ਲੱਗੀ ਹੋਈ ਹੈ ਵੀਰ ਜੀ ਇਹਦੇ ਉੱਤੇ ਸਾਰੀ।
ਤਿੰਨ ਇੰਚੀ। ਠੀਕ ਹੈ, ਠੀਕ ਹੈ। ਇਹ ਆਪਾਂ ਸਾਰਾ ਹੱਥੀਂ ਕਰਦੇ ਹਾਂ ਆਪ ਕੰਮ?
ਹਾਂਜੀ, ਬਿਲਕੁਲ ਆਪਣੇ ਆਪ ਦੀ ਵਰਕਸ਼ਾਪ ਹੈ ਜੀ।
ਠੀਕ ਹੈ।
ਹਾਂਜੀ ਵੀਰ।
ਤੇ ਬਈ ਕਿੰਨੇ ਕੁ ਪੈਸਿਆਂ ਦਾ ਇਹ, ਰੇਟ ਦੀ ਗੱਲ ਕਰੀਏ?
ਰੇਟ ਬੱਤੀ ਹਜ਼ਾਰ ਰੁਪਏ ਹੈ ਜੀ, ਬਾਰਾਂ ਫੁੱਟਾ
ਬਾਰਾਂ ਫੁੱਟਾ ਬੱਤੀ ਹਜ਼ਾਰ ਦਾ। ਇਹ ਤਿੰਨ ਤਿੰਨ ਫੁੱਟਾਂ 'ਚ ਆ ਗਿਆ।
ਬੱਤੀ ਹਜ਼ਾਰ ਰੁਪਏ ਦਾ, ਤਿੰਨ ਫੁੱਟ ਨੇ ਜੀ। ਹਾਂਜੀ ਵੀਰ ਜੀ।
ਠੀਕ ਹੈ।
ਹਾਂਜੀ
ਬੱਤੀ ਹਜ਼ਾਰ ਰੁਪਏ ਦਾ ਆਪਾਂ ਕੋਈ ਇੱਥੋਂ ਮੰਨ ਲਓ ਜੇ ਕਿਸੇ ਨੇ ਦੂਰੋਂ ਵੀਡੀਓ ਦੇਖ ਕੇ ਮੈਂ ਆਪਾਂ ਭੇਜ ਦਾਂਗੇ।
ਹਾਂ, ਬਿਲਕੁਲ ਭੇਜ ਦਾਂਗੇ ਜੀ, ਹੋਮ ਡਿਲੀਵਰੀ ਕਰ ਦਾਂਗੇ ਜੀ ਘਰੇ ਆਪਾਂ।
ਠੀਕ ਹੈ। ਉਹ ਚਲੋ ਜਿਹੜਾ ਕਿਰਾਇਆ ਹੋਊਗਾ ਅਗਲਾ ਦੇ ਦੂ, ਹਨਾ?
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਵੀਰ ਜੀ।
ਠੀਕ ਹੈ।
ਹਾਂਜੀ ਵੀਰ ਜੀ।
ਅੱਗੇ ਬਈ ਆਹ ਕੀ ਚੀਜ਼ ਆ ਗਈ?
ਇਹ ਬੈੱਡ ਪਲਾਂਟਰ ਆ ਗਿਆ ਵੀਰ ਜੀ।
ਠੀਕ ਹੈ,
ਇਹ ਪੋਲੀ ਹਾਊਸ ਦੇ ਵਿੱਚ ਜਿਵੇਂ ਆਪਾਂ ਹੱਥਾਂ ਨਾਲ ਆਪਦਾ ਕੋਈ ਵੀ ਪਨੀਰੀ, ਬੀਜ, ਸਬਜ਼ੀ ਵਗੈਰਾ ਕੁਝ ਵੀ ਲਗਾਉਣਾ ਹੈਗਾ, ਉਹ ਆਪਾਂ,
ਠੀਕ ਹੈ। ਇਹਦੇ ਨਾਲ ਮੰਨ ਲਓ ਵੱਟਾਂ ਬਣਾ ਕੇ ਲਾਓ ਹੱਥਾਂ ਨਾਲ।
ਹਾਂਜੀ ਹਾਂਜੀ, ਬੈੱਡ ਬਣ ਜਾਂਦਾ ਹੈ, ਬੈੱਡ ਤਿਆਰ ਹੋ ਜਾਂਦਾ ਵੀਰ ਜੀ ਇਹ।
ਠੀਕ ਹੈ। ਇਹ ਕਿੰਨੇ ਕਿੰਨੇ ਪੈਸਿਆਂ ਦਾ ਇਹ?
ਹਾਂਜੀ, ਇਹ ਪਏਗਾ ਜੀ ਆਪਾਂ ਨੂੰ ਤੀਹ ਹਜ਼ਾਰ ਰੁਪਏ ਦਾ।
ਤੀਹ ਹਜ਼ਾਰ ਦਾ।
ਹਾਂਜੀ ਵੀਰ ਜੀ,
ਕੋਈ ਵੀਡੀਓ ਦੇਖ ਕੇ ਆ ਡਿਸਕਾਊਂਟ ਕਰ ਦਾਂਗੇ।
ਡਿਸਕਾਊਂਟ ਕਰ ਦਾਂਗੇ, ਬਿਲਕੁਲ ਕਰਾਂਗੇ ਜੀ।
ਲੈ ਬਾਈ ਕਹਿੰਦਾ ਵੀਡੀਓ ਦੇਖ ਕੇ ਆਊਗਾ ਜਿਹੜਾ, ਆਪਾਂ ਡਿਸਕਾਊਂਟ ਕਰ ਦਾਂਗੇ।
ਹਾਂਜੀ ਵੀਰ।
ਸਪੈਸ਼ਲੀ ਬਾਈ ਕੋਲੇ ਨਾਂ ਲੈ ਦਿਓ ਵੀ ਆਪਾਂ ਵੀਡੀਓ ਕਰੀਏ ਇਹਦੀ।
ਇੱਕ ਇੱਕ ਵੀਰ ਜੀ ਇਹਦੇ ਵਿੱਚ ਹੋਰ ਖਾਸੀਅਤ ਹੈ, ਇਹਦਾ ਬੈੱਡ ਆਪਾਂ ਦੋ ਫੁੱਟ ਦਾ ਤਿਆਰ ਕਰ ਲਓ, ਚਾਹੇ ਤਿੰਨ ਫੁੱਟ ਕਰ ਲਓ, ਚਾਹੇ ਚਾਰ ਫੁੱਟ ਕਰ ਲਓ, ਇੱਥੋਂ ਐਡਜਸਟਮੈਂਟ ਹੈ।
ਠੀਕ ਹੈ। ਇਹ ਹੱਬਾਂ ਤੋਂ ਇੱਧਰ ਹੁੰਦਾ।
ਹਾਂਜੀ ਵੀਰ ਜੀ।
ਠੀਕ ਹੈ। ਇਹ ਮੰਨ ਲਓ ਇਥੋਂ ਹਲਦਾ ਹੈ।
ਹਾਂਜੀ ਵੀਰ ਜੀ, ਹਾਂਜੀ,
ਠੀਕ ਹੈ। ਇਹਦਾ ਚਾਹੇ ਕਿੰਨਾ ਵੀ ਕਰ ਲਓ, ਚਾਹੇ ਫੁੱਟ ਦਾ ਕਰ ਲਓ, ਫੁੱਟ ਤੇ ਵੀ ਆ ਜਾਊਗਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ,
ਠੀਕ ਹੈ। ਤੇ ਕਿੰਨੇ ਦਾ ਆਪਾਂ ਤੀਹ ਹਜ਼ਾਰ ਦਾ ਮੌਕੇ ਤੇ ਮਾਨਤਾਨ ਕਰ ਦਾਂਗੇ ਨਾ ਬਾਈ।
ਬਿਲਕੁਲ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਤੇ ਅੱਗੇ ਅੱਗੇ ਜਿੰਦਰਾ ਆ ਗਿਆ ਨਾ ਬਾਈ, ਵੱਟਾਂ ਵਾਲਾ ਜਿੰਦਰਾ ਆ ਗਿਆ,
ਹਾਂਜੀ ਵੀਰ ਜੀ, ਇਹ ਹੈਂਡਲ ਵਾਲਾ ਜਿੰਦਰਾ ਆ ਗਿਆ ਵੀਰ ਜੀ।
ਹੈਂਡਲ ਵਾਲਾ ਜਿੰਦਰਾ ਆ ਗਿਆ ਇਹ।
ਹਾਂਜੀ ਵੀਰ ਜੀ,
ਜਦੋਂ ਮੰਨ ਲਓ ਵੱਟ ਪਤਲੀ ਮੋਟੀ ਕਰਨ ਵਾਸਤੇ।
ਬਿਲਕੁਲ ਬਿਲਕੁਲ, ਜਿੰਨੀ ਮਰਜ਼ੀ ਚੌੜੀ ਭੀੜੀ, ਜਿੰਨਾ ਮਰਜ਼ੀ ਆਪਾਂ ਜਿੰਨੀ ਮਿੱਟੀ ਲਗਾਣੀ ਹੈਗੀ ਵੱਟ ਦੇ ਉੱਪਰ, ਓਨੀ ਮਿੱਟੀ ਲੱਗ ਜੂਗੀ ਵੀਰ ਜੀ।
ਠੀਕ ਹੈ। ਤੇ ਇਹਦੇ weight ਦੀ ਗੱਲ ਕਰੀਏ ਆਪਾਂ, weight ਕਿੰਨਾ ਕੁ?
ਨੱਬ ਇਹਦੇ ਵਿੱਚ ਹੈਗਾ ਜੀ ਨੱਬੇ ਕਿੱਲੋ।
ਨੱਬੇ ਕਿਲੋ ਦਾ।
ਬਿਲਕੁਲ ਵੀਰ ਜੀ।
ਠੀਕ ਹੈ। ਤੇ ਬਾਈ ਕਿੰਨੇ ਪੈਸਿਆਂ ਦਾ ਇਹ?
ਹਾਂਜੀ, ਇਹ ਪਊਗਾ ਜੀ ਵੀਰ ਜੀ ਆਪਾਂ ਨੂੰ ਸੋਲਾਂ ਹਜ਼ਾਰ ਰੁਪਏ ਦਾ ਨੈਟ।
ਸੋਲਾਂ ਹਜ਼ਾਰ ਰੁਪਇਆ ਰੇਟ ਇਹਦਾ।
ਹਾਂਜੀ ਵੀਰ ਜੀ।
ਜੇ ਕਿਸੇ ਨੇ ਵੀ ਕੋਈ ਵੀ ਖੇਤੀਬਾੜੀ ਦਾ ਸੰਦ ਲੈਣਾ, ਜਿਵੇਂ ਇਹ ਜਿੰਦਰਾ ਆ ਗਿਆ, ਇਹਦੇ ਵਾਲਾ ਸਿਸਟਮ ਵਾਲਾ, ਬਾਈ ਕਹਿੰਦਾ ਵੀ ਉਰੇ ਆ ਕੇ ਦੇਖ ਕੇ ਚੱਲਦੇ ਵੀ ਆਪਾਂ ਦਿਖਾ ਦਾਂਗੇ।
ਹਾਂਜੀ, ਬਿਲਕੁਲ ਦਿਖਾਵਾਂਗੇ ਜੀ, ਬਿਲਕੁਲ।
ਠੀਕ ਹੈ। ਬਾਈ ਕੋਲੇ ਆਪਣਾ ਨਾਂ ਲੈ ਲਓ, ਸਪੈਸ਼ਲ ਡਿਸਕਾਊਂਟ ਵੀ ਕਰ ਦੂਗਾ।
ਹਾਂਜੀ ਵੀਰ ਜੀ।
ਤੇ ਬਾਈ ਅੱਗੇ ਇਹ ਤਵੀ ਵਾਲਾ ਜਿੰਦਰਾ ਆ ਗਿਆ ਨਾ।
ਇਹ ਤਵੀ ਵਾਲਾ ਜਿੰਦਰਾ ਆ ਗਿਆ ਵੀਰ ਜੀ।
ਠੀਕ ਹੈ।
ਹਾਂਜੀ,
ਇਹ ਬਾਈ ਇਹਦਾ weight ਕਿੰਨਾ ਕੁ ਹੋਊਗਾ?
ਇਹਦਾ weight ਹੈਗਾ ਗਾ ਜੀ ਸਵਾ ਦੋ ਕੁਆਂਟਲ ਜੀ।
ਸਵਾ ਦੋ ਕੁਆਂਟਲ।
ਹਾਂਜੀ ਵੀਰ ਜੀ,
ਠੀਕ। ਇਹਨੂੰ ਤਾਂ ਕੋਈ ਮਰਜ਼ੀ ਟਰੈਕਟਰ ਮਗਰ ਪਾ ਲਓ।
ਜਿਹੜੇ ਮਰਜ਼ੀ ਟਰੈਕਟਰ ਮਗਰ ਪਾ ਲਓ ਵੀਰ ਜੀ।
ਠੀਕ ਹੈ। ਇਹਦੀ ਆਪਾਂ ਜਿਹੜੀ ਮੰਨ ਲਓ ਕਟਿੰਗ ਕੁਟਿੰਗ ਕਰਦੇ ਆ, ਇਹ ਆਪ ਹੀ ਕਰਦੇ ਆ ਸਾਰੀ?
ਬਿਲਕੁਲ ਜੀ, ਆਪ ਕਰਦੇ ਹਾਂ ਜੀ ਆਪਾਂ ਲੇਜ਼ਰ ਕਟਿੰਗ।
ਲੇਜ਼ਰ ਕਟਿੰਗ ਵਗੈਰਾ ਸਿਸਟਮ ਸਾਰੇ A to Z ਸੰਦ ਲੇਜ਼ਰ ਕਟਿੰਗ 'ਚ ਬਣਾਉਣੇ।
ਹਾਂਜੀ ਵੀਰ ਜੀ, ਲੇਜ਼ਰ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਗੱਲ ਕਰੀ ਆਪਾਂ, ਕੀ ਪ੍ਰਾਈਸ ਆ ਇਹ?
ਇਹ ਪਏਗਾ ਜੀ ਛੱਬੀ ਹਜ਼ਾਰ ਰੁਪਏ ਦਾ ਨੈਟ।
ਛੱਬੀ ਹਜ਼ਾਰ ਦਾ।
ਹਾਂਜੀ ਵੀਰ ਜੀ,
ਠੀਕ ਹੈ। ਇਹ ਵੀ ਐਡਜਸਟ ਹੁੰਦਾ?
ਬਿਲਕੁਲ ਹੁੰਦਾ ਹੈਗਾ ਜੀ ਐਡਜਸਟਮੈਂਟ ਸਾਰੇ ਪਾਸੋਂ।
ਠੀਕ ਹੈ, ਉੱਥੋਂ ਐਡਜਸਟ ਹੁੰਦਾ ਇਹ।
ਹਾਂਜੀ ਹਾਂਜੀ, ਇਹਦੇ ਉੱਪਰ ਪੂਰੀ ਝਿਰੀ ਦਿੱਤੀ ਹੋਈ ਹੈਗੀ ਦੋ ਪਾਈਪ ਲਗਾ ਕੇ, ਜਿੰਨਾ ਮਰਜ਼ੀ ਆਪਾਂ ਇਹਨੂੰ ਚੌੜਾ, ਜਿੰਨਾ ਮਰਜ਼ੀ ਭੀੜਾ ਕਰ ਸਕਦੇ ਹੈਗੇ ਜੀ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਇਹਨੂੰ ਜਿੰਨਾ ਮਰਜ਼ੀ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ ਜੀ। ਆਹ ਝਿਰੀ ਸਿਸਟਮ ਲਾ ਰੱਖਿਆ ਹੈਗਾ ਜੀ ਉਰੇ ਆਪਾਂ ਨੇ।
ਠੀਕ ਹੈ।
ਬਿਲਕੁਲ ਜੀ, ਬਿਲਕੁਲ ਘੁੰਮਦੀਆਂ ਨੇਗੀਆਂ ਜੀ।
ਇਹ ਤਵੀਆਂ ਵੀ ਘੁੰਮਦੀਆਂ ਇਹਦੀਆਂ। ਠੀਕ ਹੈ।
ਹਾਂਜੀ,
ਕਿੰਨੇ ਕਿੰਨੇ ਕੀ ਪ੍ਰਾਈਸ ਇਹਦਾ?
ਛੱਬੀ ਹਜ਼ਾਰ ਰੁਪਏ ਜੀ।
ਛੱਬੀ ਹਜ਼ਾਰ।
ਹਾਂਜੀ ਵੀਰ ਜੀ,
ਠੀਕ ਹੈ। ਤੇ ਇਹ ਇਹ ਦੂਸਰਾ ਜਿੰਦਰਾ ਆ ਗਿਆ ਨਾ।
ਇਹ ਬਿਲਕੁਲ ਸਿੰਪਲ ਆ ਗਿਆ ਜੀ, ਜੋ ਆਪਣੇ ਪਹਿਲਾਂ ਚੱਲਦਾ ਸੀਗਾ ਜੀ ਪੁਰਾਣੇ ਮਾਡਲ ਦਾ।
ਠੀਕ ਹੈ। ਇਹ ਇਹ ਕਿੰਨੇ ਪੈਸੇ, ਕਿੰਨੇ ਕੀ ਪ੍ਰਾਈਸ ਦਾ ਇਹ?
ਇਹ ਤੇਰਾਂ ਹਜ਼ਾਰ ਰੁਪਏ ਦਾ ਪਏਗਾ ਵੀਰ ਜੀ।
ਤੇਰਾਂ ਹਜ਼ਾਰ ਦਾ।
ਬਿਲਕੁਲ ਜੀ।
ਕਿੰਨੇ weight ਦਾ ਇਹ?
ਇਹ weight ਇਹਦਾ ਹੈਗਾ ਗਾ ਜੀ ਅੱਸੀ ਕਿਲੋ।
ਅੱਸੀ ਕਿਲੋ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ। ਤੇ ਆਪਾਂ ਕੋਈ ਚੀਜ਼ ਮ- ਮੰਨ ਲਓ ਜਿਹੜਾ ਵੀ ਮਟੀਰੀਅਲ ਵਰਤਦੇ ਆ, ਆਪਾਂ ਕਿਹੜੀ ਕੰਪਨੀ ਦਾ ਮਟੀਰੀਅਲ ਵਰਤਦੇ ਆ ਇਹ 'ਚ?
ਐਮ ਸੀ ਦਾ ਲੋਹਾ ਹੈ ਜੀ ਸਾਰਾ।
ਐਮ ਸੀ ਦਾ ਸਾਰਾ।
ਹਾਂਜੀ ਵੀਰ ਜੀ, ਐਮ ਸੀ ਦਾ ਲੋਹਾ ਹੈਗਾ। ਅਗਰ ਕਿਸੇ ਸੰਦ ਤੇ ਆਪਣੇ ਪਾਈਪ ਲੱਗੀ ਹੋਈ ਹੈਗੀ, ਉਹ ਰਵਿੰਦਰਾ ਦੀ ਲੱਗੀ ਹੋਈ ਹੈ ਜੀ।
ਠੀਕ ਹੈ, ਆਪਾਂ ਕੋਈ ਵੀ ਜਾਨੀ ਵੀ ਮਾੜੀ ਚੀਜ਼ ਨਹੀਂ ਵਰਤਦੇ।
ਕੋਈ ਇੱਕ ਪਰਸੈਂਟ ਵੀ ਮਾੜੀ ਚੀਜ਼ ਨਹੀਂ ਹੈਗੀ ਵੀਰ ਜੀ।
ਠੀਕ ਹੈ।
ਹਾਂਜੀ
ਤੇ ਉਹ ਉਹ ਜਿੰਦਰਾ ਕਿਹੜਾ ਆ ਗਿਆ?
ਵੀਰ ਜੀ, ਉਹ ਹੈਂਡਲ ਵਾਲਾ।
ਹੈਂਡਲ ਵਾਲੀ ਆ ਗਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਆਹ ਬਈ ਆਪਾਂ ਜੇ ਕਰੀਏ ਵੀ ਜੀਪ ਵਾਲੀ ਟਰਾਲੀ।
ਜੀਪ ਵਾਲੀ ਟਰਾਲੀ ਦੀ ਗੱਲ ਜੀ। ਹਾਂਜੀ ਵੀਰ ਜੀ,
ਹਾਂ, ਤੇ ਇਹ ਬਈ ਆਪਾਂ ਇਹ ਇਹ ਸਾਰੀ ਕਿਹੜੇ ਲੋਹੇ 'ਚ ਤਿਆਰ ਕਰੀ ਹੋਈ ਹੈ?
ਇਹ ਜੀ ਬਕਾਰੂ ਦੀ ਚਾਦਰ ਲੱਗੀ ਹੋਈ ਹੈਗੀ, ਫਰਸ਼ ਛਿੱਪ ਵਾਲਾ ਲੱਗਿਆ ਹੋਇਆ ਜਿਸ ਦੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਸਾਈਜ਼ ਹੈਗਾ ਜੀ ਸੱਤ ਚਾਰ ਡੇਢ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿੰਨੇ ਕੀ ਰੇਟ ਦੀ ਹੈ ਇਹ?
ਇਹ ਪਊਗੀ ਜੀ ਆਪਾਂ ਨੂੰ ਅੱਸੀ ਹਜ਼ਾਰ ਰੁਪਏ ਦੀ।
ਅੱਸੀ ਹਜ਼ਾਰ ਦੀ। weight ਕਿੰਨਾ ਇਹਦਾ?
ਹਾਂਜੀ, weight ਹੈਗਾ ਗਾ ਵੀਰ ਜੀ ਇਹਦਾ ਸਾਢੇ ਚਾਰ ਕੁਆਂਟਲ ਜੀ।
ਸਾਢੇ ਚਾਰ ਕੁਆਂਟਲ।
ਬਿਲਕੁਲ ਵੀਰ ਜੀ।
ਠੀਕ ਹੈ।
ਹਾਂਜੀ ਵੀਰ,
ਲਓ ਮਿੱਤਰੋ, ਸਾਢੇ ਚਾਰ ਕੁਆਂਟਲ ਦੀ ਇਹ ਕੰਬਾਈਨਾਂ ਵਾਲੇ ਜਿਹੜੇ ਮਤਲਬ ਕੰਬਾਈਨਾਂ ਨੇ ਜਿਹਦੇ ਕੋਲੇ ਹਨਾ, ਬਾਈਆਂ ਕੋਲੇ ਸਮਾਨ ਸਮੂਨ ਧਰਨ ਨੂੰ ਹਨਾ ਬਾਈ, ਤੇਲ ਤੂਲ ਲੈ ਜਾਣ ਨੂੰ ਕੋਈ ਦਿੱਕਤ ਤਾਂ ਨਹੀਂ ਇਹ 'ਚ?
ਬਿਲਕੁਲ ਜੀ, ਬਿਲਕੁਲ ਜੀ। ਬਿਲ ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗੀ ਵੀਰ ਜੀ।
ਠੀਕ ਹੈ। ਇਹਦੇ ਹਿੱਸਾ ਕਿੰਨੇ ਇੰਚੀ ਆ ਗਿਆ?
ਹਿੱਸਾ ਆ ਗਿਆ ਜੀ ਢਾਈ ਇੰਚੀ।
ਢਾਈ ਇੰਚੀ।
ਹਾਂਜੀ ਵੀਰ ਜੀ, ਐਕਸਲ ਤੇ ਕਮਾਣੀ ਫੁੱਲ ਹੈਵੀ ਲੱਗੀ ਹੋਈ ਹੈ, ਜਿਹੜੀਆਂ ਇਹਦੀਆਂ ਹੱਬਾਂ ਨੇ ਜੀ।
ਠੀਕ ਹੈ, ਠੀਕ ਹੈ। ਆਹ ਕਮਾਣੀਆਂ ਦਿਖਾ ਦੀ ਜਿਹੜੀਆਂ ਹੱਬਾਂ ਨੇ।
ਹਾਂਜੀ ਵੀਰ ਜੀ, ਜਿਹੜੀ ਹੱਬ ਹੈ ਵੀਰ ਜੀ, ਇਹਦੀ ਹੱਬ ਬਲੈਰੋ ਗੱਡੀ ਦੀ ਲੱਗੀ ਹੋਈ ਹੈ।
ਠੀਕ ਹੈ,
ਜਿਸ ਤਰ੍ਹਾਂ ਅੱਜ ਕੱਲ੍ਹ ਨਵੇਂ ਮਾਡਲ ਦੇ ਵਿੱਚ ਗੱਡੀਆਂ ਚੱਲ ਰਹੀਆਂ ਨੇਗੀਆਂ ਜਾਂ ਆਪਣੀ ਥਾਰ ਵਗੈਰਾ ਆ ਗਈ, ਉਹ ਥਾਰ ਗੱਡੀ ਦੀ ਹੱਬ ਹੈਗੀ ਜੀ।
ਹਾਂਜੀ, ਠੀਕ ਹੈ,
ਅਗਰ ਪੈਂਚਰ ਦੀ ਦਿੱਕਤ ਆਉਂਦੀ, ਉਹਦੇ ਨਾਲ ਸਟਿੱਪਣੀ ਆਉਂਦੀ ਹੈਗੀ, ਆਪਾਂ ਉਹ ਸਟਿੱਪਣੀ ਖੋਲ ਕੇ ਇਹਦੇ ਤੇ ਲਗਾ ਸਕਦੇ ਹੈਗੇ ਜੀ।
ਠੀਕ ਹੈ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ।
ਪੂਰੀ ਜੈਨੂਅਨ ਦੀ ਚੀਜ਼ ਬਣਾਈ ਹੋਈ ਹੈ ਵੀ।
ਆ ਸਿੱਧਾ ਲੋਕ ਸਿਸਟਮ ਹੈਗਾ ਜੀ ਆਪਣਾ ਸਾਰਾ।
ਅੱਛਾ, ਡਾਲਾ ਲੌਕ ਸਿਸਟਮ ਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਆਪਣਾ।
ਠੀਕ ਹੈ। ਜੈਨੂਅਨ ਕੰਮ ਕੀਤਾ ਹੋਇਆ ਹੈ ਨਾ ਬਈ ਸਾਰਾ।
ਬਿਲਕੁਲ ਬਿਲਕੁਲ ਬਾਈ ਜੀ,
ਫਰਸ਼ ਦਿਖਾ ਦੇਂਗੇ ਅੱਗੇ ਇਹਦੀ। ਤੇ ਅੱਗੇ ਅੱਗੇ ਬਈ ਆਹ ਜ਼ੀਰੋ ਡਰਿਲ ਆ ਗਈ ਹੈ ਨਾ।
ਇਸ ਤਰ੍ਹਾਂ ਖੁੱਲ ਗਿਆ ਵੀਰ ਜੀ।
ਠੀਕ ਹੈ। ਇਹ ਲੌਕ ਸਿਸਟਮ ਕਰਿਆ ਹੋਇਆ ਸਾਰਾ ਇਹਦਾ।
ਇਹ ਲੋਕ ਸਿਸਟਮ ਹੈਗਾ ਜੀ ਵੀਰ ਜੀ, ਬਸ ਲੋਕ ਲੱਗ ਗਿਆ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਅੱਸੀ ਹਜ਼ਾਰ ਰੁਪਏ ਦੀ ਪਏਗੀ ਜੀ।
ਕਿੰਨੇ ਦੀ? ਅੱਸੀ ਹਜ਼ਾਰ ਦੀ। ਠੀਕ ਹੈ। ਤੇ ਅੱਗੇ ਆ ਗਈ ਜ਼ੀਰੋ ਡਰਿਲ, ਕਿੰਨ ਤੇਰਾਂ ਪੂਰੀ ਆ ਗਈ।
ਹਾਂਜੀ, ਤੇਰਾਂ ਪੂਰੀ ਜ਼ੀਰੋ ਡਰਿਲ ਹੈ ਵੀਰ ਜੀ।
ਇਹਦੇ ਬਈ ਯਾਰ ਇਹ ਵਾਲਾ ਸਿਸਟਮ ਪੁਰਾਣਾ ਨਹੀਂ ਹੈਗਾ ਯਾਰ?
ਹਾਂਜੀ ਵੀਰ ਜੀ, ਬਿਲਕੁਲ, ਇਸ ਦੀ ਜ਼ਿਆਦਾ ਮੰਗ ਹੈ ਵੀਰ ਜੀ ਪਸਤੌਲ ਨਾਲੋਂ।
ਹਾਂ, ਦੂਜੇ 'ਚ ਡਲੀਆਂ ਡਲੀਆਂ ਲੱਗ ਜਾਂਦੀਆਂ ਰੇਹ 'ਚ।
ਜਦੋਂ ਉਹਦੇ ਉਹ ਗਿੱਲੀ ਹੋ ਗਈ ਜੀ, ਪਸਤੌਲ ਦੇ ਵਿੱਚ ਰੇਕ ਖੜ ਜਾਂਦੀ ਹੈਗੀ ਜੀ, ਉਹ ਜਾਮ ਹੋ ਜਾਂਦਾ, ਟਾਈਟ ਹੋ ਜਾਂਦਾ ਹੈਗਾ ਜੀ, ਫਿਰ ਉਹ ਚੱਲਣ 'ਚ ਦਿੱਕਤ ਆਉਂਦੀ ਹੈ ਵੀਰ ਜੀ।
ਹਾਂਜੀ, ਇਹ 'ਚ ਡਲੀਆਂ ਵੀ ਨਹੀਂ ਲੱਗਦੀਆਂ।
ਇਹਦੇ 'ਚ ਡਲੀ ਆ ਗਈ, ਡਲੀ ਨੂੰ ਵੀ ਭੰਨ ਦਿੰਦਾ ਵੀਰ ਜੀ। ਹਾਂਜੀ ਬਿਲ ਹਾਂਜੀ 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 ਬਿਲਕੁਲ ਵੀਰ ਜੀ।
ਹਾਂ, ਪਿਸਤੌਲਾਂ 'ਚ ਡਲੀ ਖੜ ਜਾਂਦੀ ਹੈ, ਨਾਲੇ ਰੇਹ ਜੰਮ ਜਾਂਦੀ ਹੈ ਨਾ। ਠੀਕ ਹੈ। ਤੇ ਬਾਈ ਇਹ ਕੋਈ ਆਪਣਾ ਸਬਸਿਡੀ ਅਪਰੂਵਡ ਤਾਂ ਨਹੀਂ ਹੈਗੀ?
ਨਹੀਂ, ਸਬਸਿਡੀ ਪ੍ਰੋਬਲਮ ਨਹੀਂ ਹੈਗੀ ਵੀਰ ਜੀ।
ਠੀਕ ਹੈ। ਇਹ ਕਿੰਨੇ ਕੁ ਪੈਸਿਆਂ ਦੀ ਹੈ?
ਇਹ ਪਏਗੀ ਆਪਾਂ ਨੂੰ ਪਚੱਤਰ ਹਜ਼ਾਰ ਰੁਪਏ ਦੀ ਜੀ।
ਪਝੱਤਰ ਹਜ਼ਾਰ ਦੀ ਬਿਨਾਂ ਸਬਸਿਡੀ।
ਬਿਲਕੁਲ ਵੀਰ ਜੀ, ਬਿਲਕੁਲ।
ਮੌਕੇ ਤੇ ਜੇ ਕੋਈ ਆ ਗਿਆ ਆਪਾਂ ਮਾਨਤਾਨ ਕਰ।
ਹਾਂ, ਡਿਸਕਾਊਂਟ ਉਹਨਾਂ ਦਾ ਮਾਨ ਤਾਂ ਆਪਾਂ ਬਿਲਕੁਲ ਕਰਾਂਗੇ ਜੀ।
ਠੀਕ ਹੈ। ਤੇ ਕਿੰਨੇ weight ਚ ਆ ਗਈ ਇਹ?
ਡਬਲ ਟੈਂਕੀ ਦੇ ਵਿੱਚ ਹੈ ਜੀ ਇਹ। ਇਹਦਾ weight ਹੈਗਾ ਗਾ ਜੀ ਸਾਢੇ ਤਿੰਨ ਕੁਆਂਟਲ ਵੀਰ ਜੀ।
ਸਾਢੇ ਤਿੰਨ ਕੁਇੰਟਲ, ਡਬਲ ਟੈਂਕੀ ਚ ਆ ਗਈ ਹੈ ਨਾ।
ਹਾਂਜੀ ਵੀਰ ਜੀ, ਡਬਲ ਟੈਂਕੀ ਦੇ ਵਿੱਚ ਆ ਗਈ ਵੀਰ ਜੀ।
ਠੀਕ ਹੈ। ਤੇ
ਤਿੰਨ ਕੁਆਂਟਲ ਪਚੱਤਰ ਕਿਲੋ ਦੇ ਲਗਭਗ ਹੈਗਾ ਗਾ ਜੀ।
ਤਿੰਨ ਕੁਇੰਟਲ ਪਝੱਤਰ ਕਿਲੋ।
ਪਚੱਤਰ ਕਿਲੋ ਵੀਰ ਜੀ। ਹਾਂਜੀ ਹਾਂਜੀ ਜੀ ਹਾਂਜੀ ਵੀਰ ਜੀ, ਪਚੱਤਰ ਹਜ਼ਾਰ ਰੁਪਏ ਦੀ ਬਿਲਕੁਲ ਕਰਾਂਗੇ ਜੀ।
ਠੀਕ ਹੈ। ਪਝੱਤਰ ਹਜ਼ਾਰ ਦੀ। ਠੀਕ ਹੈ, ਮੌਕੇ ਤੇ ਮਾਨਤਾਨ ਕਰ ਦਾਂਗੇ। ਤੇ ਅੱਗੇ ਹਲ ਆ ਗਏ ਆਪਣੇ ਕੋਲ ਨਾ।
ਆ ਗਿਆਰਾਂ ਦਾ ਆ ਗਿਆ ਜੀ ਸੈੱਟ, ਉਹ ਪੰਦਰਾਂ ਦਾ ਸੈੱਟ ਆ ਗਿਆ ਜੀ।
ਹਾਂ, ਪੰਦਰਾਂ ਦਾ ਆ ਗਿਆ। ਤੇ weight ਦੀ ਗੱਲ ਕਰੀਏ ਪਹਿਲਾਂ ਪੰਦਰਾਂ ਦਾ, ਉਹ ਕਿੰਨਾ weight ਹੋਊ ਉਹਦਾ?
ਹਾਂਜੀ ਬਿਲਕੁਲ। weight ਪੰਦਰਾਂ ਦਾ ਹੈਗਾ ਵੀਰ ਜੀ ਇਹਦਾ ਪੌਣੇ ਪੰਜ ਕੁਆਂਟਲ ਜੀ।
ਪੌਣੇ ਪੰਜ ਕੁਇੰਟਲ।
ਬਿਲਕੁਲ ਵੀਰ ਜੀ। ਇਹਦੇ ਤੇ ਸਾਰਾ ਮਾਲ ਹੈਵੀ ਲੱਗਿਆ ਹੋਇਆ, ਰਵਿੰਦਰਾ ਦੀ ਪਾਈਪ ਲੱਗੀ ਹੋਈ ਹੈ ਜੀ, ਐਮਸੀ ਦੇ ਐਂਗਲ ਲੱਗੇ ਹੋਏ ਨੇਗੇ ਵੀਰ ਜੀ, ਔਰ ਇੱਕ ਇੰਚੀ ਟਾਇਨ ਦੇ ਵਿੱਚ ਹੈ ਜੀ।
ਇਹ ਠੀਕ ਹੈ, ਠੀਕ ਹੈ। ਮੰਨ ਲਓ ਇਹਦੇ ਹਲ ਵੀ ਐਡਜਸਟੇਬਲ ਕਰੇ ਹੋਏ ਆਪਾਂ।
ਬਿਲਕੁਲ ਹੈ ਜੀ, ਫੋਲਡਿੰਗ ਹੈ ਸਾਰਾ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਇਹ ਕਿੰਨੇ ਕਿੰਨੇ ਪੰਦਰਾਂ ਹਲ ਨੇ?
ਹਾਂਜੀ, ਪੰਦਰਾਂ ਜੀ।
ਪੰਦਰਾਂ ਤੋਂ ਗਿਆਰਾਂ ਦਾ ਵੀ ਕੰਮ ਲੈ ਸਕਦੇ ਆਪਾਂ।
ਬਿਲਕੁਲ ਲੈ ਸਕਦੇ ਆ ਜੀ।
ਠੀਕ ਹੈ। ਕਿੰਨੇ ਕੀ ਪ੍ਰਾਈਜ਼ ਹੈ ਇਹਨਾਂ ਦਾ?
ਇਹਦਾ ਪਚਵੰਜਾ ਹਜ਼ਾਰ ਰੁਪਏ ਹੈ ਵੀਰ ਜੀ।
ਪਚਵੰਜਾ ਹਜ਼ਾਰ।
ਹਾਂਜੀ, ਬਿਲਕੁਲ ਲੇਜ਼ਰ ਕਟਿੰਗ ਹੈ ਜੀ ਸਾਰੇ ਦਾ ਸਾਰਾ ਜੀ।
ਆਹ ਸਾਰਾ ਲੇਜ਼ਰ ਕਟਿੰਗ ਹੈ। ਠੀਕ ਹੈ।
ਹਾਂਜੀ, ਇਹ ਗਿਆਰਾਂ ਕਲਟੀਵੇਟਰ ਆ ਗਏ ਜੀ।
ਤੇ ਆਹ ਜਿਹੜੇ ਆਹ ਗਿਆਰਾਂ ਹਲ ਨੇ? ਠੀਕ ਹੈ,
ਇਹ ਸਿੰਪਲ ਆਪਣੀ ਪੱਤੀ ਐਮਸੀ ਦੇ ਵਿੱਚ ਆ ਗਈ ਵੀਰ ਜੀ।
ਠੀਕ ਹੈ ਜੀ,
ਠੀਕ ਹੈ ਜੀ। ਆਹ ਲੇਜ਼ਰ ਕਟਿੰਗ ਦੇ ਵਿੱਚ ਆ ਗਿਆ, ਇਹ ਇੱਕ ਇੰਚੀ ਟਾਈਮ ਦੇ ਵਿੱਚ ਆ ਗਿਆ ਵੀਰ ਜੀ।
ਠੀਕ ਹੈ, ਠੀਕ ਹੈ,
ਇਹ ਐਡਜਸਟੇਬਲ ਨੇ ਵੀਰ ਜੀ, ਥੱਲੇ ਨਟ ਕਸੇ ਹੋਏ ਨੇ, ਅਗਰ ਕਿਸੇ ਡਾਣੇ ਦੇ ਵਿੱਚ ਜਾਂ ਕਿਸੇ ਜੜ ਦੇ ਵਿੱਚ ਪੱਕੀ ਚੀਜ਼ ਦੇ ਵਿੱਚ ਥੱਲੇ ਲੱਗਦੀ ਹੈਗੀ ਤਾਂ ਆਪਣੀ ਲੱਤ ਨਹੀਂ ਮੁਸੂਗੀ, ਨਾ ਲੱਤ ਟੁੱਟੂਗੀ, ਸਿਰਫ ਨਟ ਟੁੱਟ ਜਾਊਗਾ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਇਹ ਵੀ ਵਧੀਆ ਚੀਜ਼ ਹੈ ਨਾ, ਜਿਵੇਂ ਮੰਨ ਲਓ ਵੀ ਕਿਸੇ ਤਣੇ ਤੁਣੇ 'ਚ ਲੱਗ ਕੇ ਹਲ ਟੁੱਟ ਜਾਂਦਾ।
ਹਾਂਜੀ ਵੀਰ ਜੀ, ਬਿਲਕੁਲ। ਹਾਂਜੀ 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 ਹਾਂਜੀ। ਉਹ
ਇਹਦਾ weight ਕਿੰਨਾ ਹੋਊਗਾ ਇਹਨਾਂ ਦਾ?
ਇਹਦਾ weight ਹੈਗਾ ਵੀਰ ਜੀ ਦੋ ਕੁਆਂਟਲ, ਸੌਰੀ ਤਿੰਨ ਕੁਆਂਟਲ ਦਸ ਕਿਲੋ weight ਹੈ ਇਹਦਾ ਜੀ।
ਤਿੰਨ ਕੁਇੰਟਲ ਦਸ ਕਿਲੋ।
ਹਾਂਜੀ ਵੀਰ ਜੀ।
ਤੇ ਪ੍ਰਾਈਜ਼ ਕੀ ਇਹਨਾਂ ਦਾ ਗਿਆਰਾਂ ਹਲਾਂ ਦਾ?
ਪ੍ਰਾਈਜ਼ ਇਹਦਾ ਬੱਤੀ ਹਜ਼ਾਰ ਰੁਪਏ ਹੈ ਜੀ, ਇੱਕ ਇੰਚੀ ਟੈਨ ਦੇ ਵਿੱਚ।
ਬੱਤੀ। ਠੀਕ ਹੈ, ਬੱਤੀ ਹਜ਼ਾਰ ਗਿਆਰਾਂ ਹਲਾਂ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜੇ ਆਪਾਂ
ਆ ਲੱਪਾ ਸਿਸਟਮ ਹੈ ਜਿਹੜਾ ਜਿਹੜਾ ਆਪਾਂ ਲਿੰਕਾਂ 'ਚ ਪਾਉਂਦੇ ਆ, ਇਹ ਵੀ ਗੁੱਲੀ ਵਾਲਾ ਸਿਸਟਮ ਆ ਗਿਆ ਜੀ ਸਾਰਾ ਆਪਣਾ।
ਠੀਕ ਹੈ, ਜੇ ਆਪਾਂ ਬਈ ਰੰਗ ਦੀ ਕੁਆਲਿਟੀ ਦੀ ਗੱਲ ਕਰੀਏ, ਆਪਾਂ ਰੰਗ ਰੁੰਗ ਜਮਾ ਓਕੇ ਕਰਦੇ
ਕੁਆਲਿਟੀ ਵੈਸ ਜੀ, ਐਸ ਡੀ ਦਾ ਪੇਂਟ ਯੂਜ਼ ਕੀਤਾ ਹੋਇਆ ਵੀਰ ਜੀ ਆਪਾਂ ਨੇ।
ਵੀ ਆਪਾਂ ਮਾੜਾ ਕੰਮ ਕੋਈ ਵੀ ਕਰਦੇ ਨਹੀਂ।
ਬਿਲਕੁਲ ਨਹੀਂ ਹੈਗਾ ਜੀ ਇੱਕ ਪਰਸੈਂਟ ਵੀ ਜੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ।
ਤੇ ਅੱਗੇ ਆਪਣਾ ਇਹ?
ਇਹ ਇਹ ਵੀ ਗਿਆਰਾਂ ਦਾ ਕਲਟੀਵੇਟਰ ਹੈ ਜੀ।
ਠੀਕ ਹੈ, ਠੀਕ ਹੈ, ਪੌਣਾ ਇੰਚੀ ਚ ਆ ਗਿਆ।
ਇਹ ਪੌਣਾ ਇੰਚੀ ਟੈਨ ਦੇ ਵਿੱਚ ਹੈ ਜੀ, ਪੌਣਾ ਇੰਚੀ ਚ ਆ ਗਿਆ। ਉਹ ਇੱਕ ਇੰਚੀ ਸੀਗਾ, ਇਹ ਪੌਣਾ ਇੰਚੀ ਦੇ ਵਿੱਚ ਆ ਗਿਆ।
ਠੀਕ ਹੈ। ਇਹਦਾ weight
ਇਹਦਾ weight ਹੈ ਦੋ ਕੁਆਂਟਲ ਸੱਠ ਕਿਲੋ ਜੀ।
ਤੇ ਰੇਟ?
ਰੇਟ ਹੈ ਤੀਹ ਹਜ਼ਾਰ ਰੁਪਏ ਦਾ ਜੀ।
ਤੀਹ ਹਜ਼ਾਰ।
ਹਾਂਜੀ ਵੀਰ ਜੀ, ਤੀਹ ਹਜ਼ਾਰ ਰੁਪਏ ਜੀ।
ਦੇਖ ਲਓ, ਤੀਹ ਹਜ਼ਾਰ, ਉਹ ਬੱਤੀ, ਇਹਦਾ weight ਦਾ ਫਰਕ ਆ।
ਉਹ ਬੱਤੀ ਹਜ਼ਾਰ ਰੁਪਏ ਜੀ। weight ਦਾ ਫਰਕ ਹੈਗਾ ਜੀ। ਹਾਂਜੀ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਅੱਗੇ ਉਹ ਉਹ
ਉਹ ਇੱਕ ਇੰਚੀ ਟੈਨ ਆ ਗਈ ਵੀਰ ਜੀ, ਉਹ ਉਹ ਸੇਮ ਆ ਗਿਆ ਵੀਰ ਜੀ।
ਇੱਕ ਇੰਚੀ, ਠੀਕ ਹੈ, ਸੇਮ ਆ ਗਿਆ।
ਹਾਂਜੀ ਹਾਂਜੀ
ਤੇ ਅੱਗੇ ਆ ਗਿਆ ਆਪਣੇ ਕੋਲੇ ਰੀਪਰ ਕਰਚੇ ਵੱਢਣ ਵਾਲਾ ਹਨਾ।
ਹਾਂਜੀ ਵੀਰ ਜੀ।
ਕਿੰਨੇ ਫੁੱਟ ਆ ਗਿਆ ਇਹ?
ਇਹ ਸੱਤ ਫੁੱਟ ਆ ਵੀਰ ਜੀ।
ਸੱਤ ਫੁੱਟ ਆ ਗਿਆ।
ਹਾਂਜੀ, ਨਹੀਂ ਕੋਈ ਸਬਸਿਡੀ ਵਗੈਰਾ ਨਹੀਂ ਇਹਦੀ ਜੀ।
ਇਹ ਤਾਂ ਨਹੀਂ ਕੋਈ ਸਬਸਿਡੀ ਵਗੈਰਾ ਅਪਰੂਵਡ? ਠੀਕ ਹੈ। ਤੇ ਇਹਦਾ ਕਲਰ ਵੀ ਯਾਰ ਵਧੀਆ ਐ ਪਿਆਰਾ ਜਿਹਾ ਕਰਿਆ ਹੋਇਆ ਨਾ।
ਬਹੁਤ ਵਧੀਆ ਕਲਰ ਦੀ ਕੁਆਲਿਟੀ ਹੈ ਜਿਹੜੀ, ਐਸ ਡੀ ਦਾ ਪੇਂਟ ਹੈ ਵੀਰ ਜੀ।
ਠੀਕ ਹੈ। ਇਹਦਾ ਗੇਅਰ ਕਿਹੜੀ ਕੰਪਨੀ ਦਾ?
ਗੇਅਰ ਬਾਕਸ ਓਂਕਾਰ ਦਾ ਲੱਗਿਆ ਹੋਇਆ ਹੈਗਾ ਤੇ ਔਰ
ਅੱਛਾ, ਇਹਦੇ ਮੰਨ ਲਓ ਵੀ ਜੇ ਮੰਨ ਲਓ ਕਿਸੇ ਨੇ ਕੋਈ ਚੱਕਰ ਵਗੈਰਾ ਉਹ ਆਪਾਂ ਸੈੱਟ ਕਰਕੇ ਦਿੰਦੇ ਆ?
ਬਿਲਕੁਲ ਕਰਕੇ ਦਵਾਂਗੇ ਜੀ।
ਉਹ ਆਪਾਂ ਕਸਟਮਰ ਦੀ ਡਿਮਾਂਡ ਤੇ ਹੈ ਜੀ, ਜਿਹੜੇ ਟਰੈਕਟਰ ਤੇ ਲਗਾਉਣਾ ਹੋਵੇ ਉਸ ਹਿਸਾਬ ਨਾਲ ਗੇਅਰ ਲੱਗਦਾ ਹੈਗਾ ਵੀਰ ਜੀ।
ਜਿਹੜੇ ਵੀ ਟਰੈਕਟਰ ਤੇ। ਠੀਕ ਹੈ। ਠੀਕ, ਇਹ ਸੱਤ ਫੁੱਟ ਆ ਗਿਆ।
ਸੱਤ ਫੁੱਟ ਆ ਗਿਆ।
ਇਹ ਕਿਹੜੇ ਟਰੈਕਟਰ ਤੇ ਚੱਲੂਗਾ ਸੱਤ ਫੁੱਟ?
ਇਹ ਜੌਂਡੀਅਰ ਤੇ ਵੀਰ ਜੀ, ਜੌਂਡੀਅਰ ਅੱਠ ਸੌ ਪਚਵੰਜਾ ਪੰਜ ਸੌ, ਇਹ ਪਚਵੰਜਾ ਐਚ ਪੀ ਤੱਕ ਸਹੀ।
ਜੌਂਡੀਅਰ ਕਿੰਨੇ ਐਚ ਪੀ, ਕਿੰਨੇ ਐਚ ਪੀ ਤੱਕ? ਠੀਕ ਹੈ।
ਹਾਂਜੀ, ਪੰਜਾਹ ਐਚ ਪੀ ਦਾ ਵੀ ਵਧੀਆ ਖਿੱਚ ਰਿਹਾ ਜੀ।
ਇਹਦਾ weight ਕਿੰਨਾ ਕੁ ਹੋਊਗਾ?
weight ਹੈਗਾ ਗਾ ਵੀਰ ਜੀ ਚਾਰ ਕੁਆਂਟਲ ਪਚੱਤਰ ਕਿਲੋ ਇਹਦਾ, ਪਚੱਤਰ ਕਿਲੋ weight ਹੈ ਜੀ।
ਚਾਰ ਕੁਇੰਟਲ ਪਝੱਤਰ ਕਿਲੋ।
ਸਾਰਾ ਚੈਨਰ ਦੇ ਵਿੱਚ ਹੈ ਵੀਰ ਜੀ।
ਬਾਈ ਹੋਰਾਂ ਨੇ ਬਾਈ ਹੋਰਾਂ ਨੇ ਚਾਰ ਕੁਇੰਟਲ ਪਝੱਤਰ ਕਿਲੋ ਦਾ ਰੀਪਰ ਬਣਾਤਾ। ਤੇ ਬਈ ਮੇਰਾ ਖਿਆਲ ਵੀ ਜਿਹੜੇ ਡਬਲ ਰੀਪਰ ਇੰਨਾ weight ਤਾਂ ਉਹਨਾਂ ਦਾ ਵੀ ਨਹੀਂ ਹੁੰਦਾ ਹਨਾ।
ਬਿਲਕੁਲ ਨਹੀਂ ਹੁੰਦਾ ਜੀ, ਬਿਲਕੁਲ ਵੀ ਨਹੀਂ ਜੀ, ਇੱਕ ਇੱਕ ਪਰਸੈਂਟ ਵੀ ਵੀਰ ਜੀ ਕੋਈ ਦਿੱਕਤ ਨਹੀਂ ਆਉਂਦੀ।
ਇਹਦਾ ਮਤਲਬ ਇਹ ਬੁੜਕਦਾ ਨਹੀਂ, ਜੇ ਬੁੜਕਦਾ ਨਹੀਂ ਤਾਂ ਕਰਚਾ ਨਹੀਂ ਛੱਡਦਾ। ਠੀਕ ਹੈ।
ਜਿਹੜੀ ਆ ਕੁਆਲਿਟੀ ਹੈ ਸਾਰੀ ਚੈਨਰ ਦੀ ਲੱਗੀ ਹੋਈ ਹੈਗੀ।
ਠੀਕ ਹੈ।
ਆ ਮੂਹਰੇ ਐਂਗਲ ਲੱਗਦਾ, ਆਪਾਂ ਚੈਨਰ 'ਚ ਤਿਆਰ ਕੀਤਾ ਹੋਇਆ ਵੀਰ ਜੀ।
ਠੀਕ ਹੈ।
ਇਹ
ਜੇ ਬਈ ਆਪਾਂ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਦੀ ਗੱਲ ਕਰੀਏ ਵੀਰ ਜੀ, ਪਚਵੰਜਾ ਹਜ਼ਾਰ ਰੁਪਏ ਰੇਟ ਇਹਦਾ।
ਪਚਵੰਜਾ ਹਜ਼ਾਰ।
ਹਾਂਜੀ ਵੀਰ ਜੀ,
ਮੌਕੇ ਤੇ ਆਪਾਂ ਕੋਈ ਮਾਨਤਾਨ ਕਰ ਦਾਂਗੇ।
ਮਾਨਤਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਬਿਲਕੁਲ ਵੀਰ ਜੀ,
ਪਚਵੰਜਾ ਹਜ਼ਾਰ ਰੁਪਇਆ ਬਾਈ ਹੋਰੀ ਤਾਂ ਮੰਗਦੇ ਨੇ, ਮੌਕੇ ਤੇ ਬਾਈ ਕਹਿੰਦਾ ਵੀ ਮਾਨਤਾਨ ਵੀ ਕਰ ਦਾਂਗੇ। ਤੇ ਬਾਈ ਚੱਲਣ ਚੱਲਣ ਚ ਜਮਾ ਓਕੇ ਆ ਇਹ?
ਬਿਲਕੁਲ ਇੱਕ ਨੰਬਰ ਜੀ, ਇੱਕ ਨੰਬਰ ਜੀ।
ਠੀਕ ਹੈ। ਤੇ ਅੱਗੇ ਅੱਗੇ ਪਲੰਟਰ ਆ ਗਿਆ,
ਹਾਂਜੀ ਵੀਰ ਜੀ, ਬਿਲਕੁਲ ਜੀ। ਇਹ ਗਾਜਰ ਪਲੰਟਰ ਆ ਗਿਆ ਵੀਰ ਜੀ।
ਗਾਜਰ ਪਲੰਟਰ।
ਹਾਂਜੀ ਵੀਰ ਜੀ,
ਕੱਲਾ ਗਾਜਰਾਂ ਬੀਜਦਾ ਇਹ?
ਬੱਤੀ ਪ੍ਰਕਾਰ ਦੀ ਸਬਜ਼ੀਆਂ ਬੀਜਦਾ ਜੀ।
ਬੱਤੀ ਪ੍ਰਕਾਰ ਦੀਆਂ ਚੀਜ਼ਾਂ ਬੀਜਦਾ ਹੈ ਬੈੱਡ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਬਈ ਇਹਦਾ weight ਕਿੰਨਾ ਕਾ?
ਇੱਕ weight ਹੈਗਾ ਜੀ ਇਹਦਾ ਛੇ ਕੁਆਂਟਲ ਪਚੱਤਰ ਚੁਹੱਤਰ ਕਿਲੋ ਜੀ,
ਛੇ ਕੁਇੰਟਲ ਪਝੱਤਰ ਚੁਹੱਤਰ ਕਿਲੋ, ਦੋ ਕਿਲੋ ਰਾ ਭਰਾ ਹੁੰਦਾ ਅਗਲਾ।
ਚੁਹੱਤਰ ਪਚੱਤਰ ਕਿਲੋ ਆ। ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਕੋਈ,
ਡਬਲ ਟੈਂਕੀ ਦੇ ਵਿੱਚ ਹੈ ਜੀ। ਇਹ ਖਾਦ ਵਾਲੀ ਟੈਂਕੀ ਆ ਗਈ ਜੀ, ਇਹ ਬੀਜ ਵਾਲੀ ਟੈਂਕੀ ਆ ਗਈ ਜੀ।
ਠੀਕ ਹੈ, ਠੀਕ ਹੈ। ਇਹ ਇਹਦੇ ਕੋਈ ਮੰਨ ਲਓ ਇਹ ਡਿਸਕਾਂ ਬਦਲਣ ਬਦਲਣ ਦੀ ਤਾਂ ਨਹੀਂ ਲੋੜ ਪੈਂਦੀ?
ਡਿਸਕਾਂ ਬਦਲਣੀਆਂ ਪੈਂਦੀਆਂ ਜੀ, ਜਿਸ ਤਰ੍ਹਾਂ ਇਹ ਹੁਣ ਇਹ ਡਿਸਕ ਲੱਗੀ ਹੋਈ ਹੈਗੀ, ਇਹ ਗਾਜਰ ਵਾਸਤੇ ਲੱਗੀ ਹੋਈ ਹੈ ਜੀ।
ਠੀਕ ਹੈ।
ਸਰੋਂ ਵਾਸਤੇ ਅਲੱਗ ਡਿਸਕ ਲੱਗੂਗੀ ਜੀ, ਮੱਕੇ ਵਾਸਤੇ ਅਲੱਗ ਲੱਗੂਗੀ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਮੂੰਗਫਲੀ ਵਾਸਤੇ ਅਲੱਗ ਡਿਸਕ ਲੱਗੂਗੀ ਜੀ।
ਉਹ ਆਪਾਂ ਨਾਲ ਦੇਵਾਂਗੇ ਸਾਰੀਆਂ।
ਹਾਂਜੀ, ਉਹ ਨਾਲ ਦੇਵਾਂਗੇ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਇਹਦਾ ਰੇਟ ਕੀ ਆ?
ਇਹ ਰੇਟ ਵੀਰ ਜੀ ਤਿੰਨ ਬੈੱਡ ਵਾਲੀ ਦਾ ਪਏਗਾ ਜੀ ਆਪਾਂ ਨੂੰ ਲੱਖ ਰੁਪਈਆ।
ਲੱਖ ਰੁਪਏ।
ਹਾਂਜੀ ਵੀਰ ਜੀ,
ਠੀਕ ਹੈ। ਤੇ ਕਿੰਨੇ ਐਚ ਪੀ ਦਾ ਟਰੈਕਟਰ ਇਹਦੇ ਚੱਲ ਸਕਦਾ?
ਪਚਵੰਜਾ ਜੀ।
ਪਚਵੰਜਾ ਐਚ ਪੀ ਦਾ ਆਰਾਮ ਨਾਲ ਚੱਲੂਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਜੀ।
ਠੀਕ ਹੈ। ਇਹ ਕਿਹੜੇ ਏਰੀਏ 'ਚ ਜ਼ਿਆਦਾ ਇਹਦੀ ਵਿਕਰੀ ਹੈ?
ਕਰਨਾਲ ਏਰੀਏ ਦੇ ਵਿੱਚ ਜ਼ਿਆਦਾ ਜਾ ਰਿਹਾ ਜੀ, ਯਮੁਨਾ ਨਗਰ ਜੀ।
ਕਰਨਾਲ, ਰਾਜਸਥਾਨ। ਠੀਕ ਹੈ।
ਹਾਂਜੀ ਵੀਰ ਜੀ,
ਤੇ ਇਹਦੀ ਕੁਆਲਿਟੀ ਜਮਾ A to Z ਇੱਕ ਨੰਬਰ।
ਇੱਕ ਇੱਕ ਨੰਬਰ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਅੱਗੇ ਅੱਗੇ ਇਹ ਇਹ ਵੀ ਪਲੰਟਰ ਆ ਗਿਆ।
ਇਹ ਬਿਲਕੁਲ ਉਹੀ ਚੀਜ਼ ਆ ਗਈ ਜੀ ਸੇਮ।
ਇਹ ਕਿਆ ਬੈੱਡਾਂ ਬੈੱਡਾਂ ਵਾਲਾ ਆ ਗਿਆ?
ਇਹ ਵੀ ਤਿੰਨ ਬੈੱਡ ਦੇ ਵਿੱਚ ਆ ਗਿਆ ਜੀ।
ਤਿੰਨ ਤਿੰਨ ਬੈੱਡ 'ਚ ਆ ਗਿਆ।
ਹਾਂਜੀ ਵੀਰ ਜੀ, ਹਾਂਜੀ, ਸੇਮ ਚੀਜ਼ ਆ ਗਈ ਵੀਰ ਜੀ।
ਠੀਕ ਹੈ। ਇਹ ਬਸ ਸੇਮ ਚੀਜ਼ ਹੀ ਆ ਗਈ। ਠੀਕ ਹੈ।
ਇਹਦੇ ਉੱਪਰ ਹਰ ਇੱਕ ਚੀਜ਼ ਆਪਾਂ ਨੇ ਆਪਦੀ ਆਪ ਬਣਾ ਕੇ ਲਾਈ ਹੋਈ ਹੈ ਜੀ। ਜਿਸ ਤਰ੍ਹਾਂ ਜੀ ਇਹ ਕੁੱਪੇ ਦੀ ਗੱਲ ਕਰੀਏ ਵੀਰ ਜੀ, ਕੁੱਪਾ ਵੀ ਆਪਾਂ ਆਪਦਾ ਢਲਾਈ ਕਰਵਾ ਕੇ ਲਾਇਆ ਹੋਇਆ।
ਠੀਕ ਹੈ। ਹੂੰ।
ਉਹ ਦੂਸਰੀ ਸਾਈਡ ਗੇਅਰ ਲੱਗਿਆ ਹੋਇਆ ਜੀ ਐਨ ਐਸ ਡਬਲਿਊ ਦਾ ਵੀਰ ਜੀ।
ਠੀਕ ਹੈ। ਠੀਕ ਹੈ। ਦਿਖਾਈ ਬਾਈ ਗੇਅਰ। ਠੀਕ ਹੈ।
ਉਹ ਗੇਅਰ ਵੀ ਆਪਾਂ ਆਪਦੇ ਖੁਦ ਆਪਦਾ ਤਿਆਰ ਕਰਕੇ ਲਾਇਆ ਹੋਇਆ ਹੈਗਾ।
ਗੇਅਰ ਆਪਾਂ ਆਪ ਬਣਾਉਣੇ ਆ।
ਬਿਲਕੁਲ ਤਿਆਰ ਕਰਦੇ ਆ ਜੀ।
ਠੀਕ ਹੈ। ਜੇ ਕਿਸੇ ਨੇ ਕੋਈ ਗੇਅਰ ਲੈਣਾ ਹੋਵੇ ਮੰਨ ਲਓ,
ਗੇਅਰ ਬਾਕਸ ਲੈਣਾ ਹੋਵੇ ਵੀਰ ਜੀ, ਗੇਅਰ ਬਾਕਸ ਵੀ ਕੋਈ ਵੀ ਦੁਕਾਨਦਾਰ ਭਾਈ ਨੂੰ ਗੇਅਰ ਬਾਕਸ ਚਾਹੀਦਾ ਤਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਾਂ ਤਿਆਰ ਕਰਕੇ ਦੇਵਾਂਗੇ ਵੀਰ ਜੀ।
ਹਾਂ ਆਪਾਂ ਦੇ ਦਾਂ। ਠੀਕ ਹੈ। ਲਓ ਬਾਈ ਕਹਿੰਦਾ ਵੀ ਆਪਾਂ ਬਾਈ ਹੋਰੀ ਗੇਅਰ ਵੀ ਬਣਾਉਂਦੇ ਨੇ। ਬਾਈ ਕਹਿੰਦਾ ਵੀ ਕਿਸੇ ਵੀ ਮਿਸਤਰੀ ਨੂੰ ਜਾਂ ਕਿਸੇ ਫੋਰਮੈਨ ਨੂੰ ਗੇਅਰ ਚਾਹੀਦਾ ਹੋਵੇ, ਕਿਸੇ ਨੇ ਕੋਈ ਚੀਜ਼ ਬਣਾਉਣੀ ਹੈ, ਉਹ ਵੀ ਬਾਈ ਹੋਰੀ ਕਹਿੰਦਾ ਆਪਾਂ ਵੀ ਸਹੀ ਜਿਹੇ ਰੇਟ ਤੇ ਦੇ ਦਾਂਗੇ। ਤੇ ਬਾਈ ਇਹ ਇਹ ਆਪਾਂ ਕੀ ਰੇਟ ਦਾ ਦੇ ਦਾਂਗੇ ਆਹ?
ਇਹ ਵੀਰ ਜੀ ਲੱਖ ਰੁਪਏ ਦੀ ਮਸ਼ੀਨ ਦੇਵਾਂਗੇ।
ਲੱਖ ਰੁਪਏ ਦੀ ਮਸ਼ੀਨ ਹੈ।
ਹਾਂਜੀ ਵੀਰ ਜੀ।
ਮੌਕੇ ਤੇ ਆਪਾਂ ਮਾਣ ਤਾਣ ਕਰ ਦਾਂਗੇ।
ਕੋਈ ਹਾਂ ਕਰ ਦਾਂਗੇ ਜੀ, ਜੋ ਵੀ ਹੋਊਗਾ ਵੀਰ ਦਾ।
ਠੀਕ ਹੈ। ਪੇਂਟ ਵਗੈਰਾ ਇਹਦੇ 'ਚ ਵੀ ਜਮਾ ਪੂਰਾ ਵਧੀਆ?
ਬਿਲਕੁਲ ਓਕੇ ਕੁਆਲਿਟੀ ਹੈ ਜੀ।
ਠੀਕ ਹੈ, ਠੀਕ ਹੈ।
ਐਸ ਡੀ ਦਾ ਪੇਂਟ ਲੱਗਿਆ ਹੋਇਆ ਵੀਰ।
ਆਪਾਂ ਬਾਈ ਖੇਤੀਬਾੜੀ ਦੇ ਕਿਹੜੇ ਕਿਹੜੇ ਸੰਦ ਜਿਹੜੇ ਬਣਾਉਣੇ ਆ ਆਪਾਂ
ਬਸ ਰੋਟਾਵੇਟਰ ਛੱਡ ਕੇ ਜੀ ਆਪਾਂ ਸਾਰੇ, ਹਾਂਜੀ ਹਾਂਜੀ, ਸਾਰੇ ਇੰਪਲੀਮੈਂਟ ਤਿਆਰ ਕਰਦੇ ਹਾਂ ਜੀ ਵੀਰ ਜੀ ਆਪਾਂ।
ਖੇਤੀਬਾੜੀ ਦੇ? ਬਾਕੀ ਸਾਰੇ ਹੁਣ? ਠੀਕ ਹੈ। ਤੇ ਬਾਈ ਇਹ ਇਹ ਪਲਾਂਟਰ ਕਾਹਦਾ ਆ ਗਿਆ?
ਇਹ ਵੀਰ ਜੀ ਜਿਸ ਤਰ੍ਹਾਂ ਆਲੂ ਦੇ ਵਿੱਚ ਜਾਂ ਗਾਜਰਾਂ ਵਾਲੇ ਦੇ ਵਿੱਚ ਖਾਲ ਬਣਾਉਣ ਦਾ ਕੰਮ ਕਰਦਾ ਹੈ ਜੀ ਇਹ।
ਠੀਕ ਹੈ, ਖਾਲ ਬਣਾਉਂਦਾ। ਜਿਹੜੇ ਨੇ ਇਹ ਲੈ ਲਈ ਉਹਨੂੰ ਇਹ ਵੀ ਲੈਣਾ ਪੈਣਾ।
ਹਾਂਜੀ ਵੀਰ ਜੀ, ਇਹ ਵੀ ਲੈਣਾ ਪਊਗਾ ਨਾਲ ਜੀ। ਹਾਂਜੀ ਵੀਰ ਜੀ।
ਠੀਕ ਹੈ। ਇਹਦਾ ਕਿੰਨਾ weight ਆ ਜੇ weight ਦੀ ਗੱਲ ਕਰੀਏ?
ਵੀਰ ਜੀ ਇਹਦਾ weight ਹੈਗਾ ਇੱਕ ਕੁਆਂਟਲ ਛਿਆਲੀ ਸੰਤਾਲੀ ਕਿਲੋ ਦੇ ਲਗਭਗ ਹੈ ਇਹ।
ਇੱਕ ਕੁਇੰਟਲ ਛਿਆਲੀ ਸੰਤਾਲੀ ਕਿਲੋ।
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ। ਤੇ ਬਈ ਕਿੰਨੇ ਕੀ ਰੇਟ ਦਾ ਇਹ?
ਇਹ ਪਏਗਾ ਵੀਰ ਜੀ ਆਪਾਂ ਨੂੰ ਚੌਵੀ ਹਜ਼ਾਰ ਰੁਪਏ ਦਾ ਨੈਟ।
ਚੌਵੀ ਹਜ਼ਾਰ ਦਾ। ਇਹ ਦੋ ਦੋ ਵੱਟਾਂ ਬਣਾਊਗਾ,
ਹਾਂਜੀ ਵੀਰ ਜੀ। ਨਹੀਂ ਜੀ, ਹਾਂ ਖਾਲ ਤਿਆਰ ਕਰੂਗਾ ਵੀਰ ਜੀ।
ਖਾਲ ਤਿਆਰ ਕਰੂਗਾ, ਦੋ ਵੱਟਾਂ ਬਣਾ।
ਹਾਂਜੀ, ਸਾਈਡ ਤੇ ਦੋ, ਇੱਕ ਇੱਧਰ ਵੱਟ ਬਣਾਊਗਾ, ਇੱਕ ਉੱਧਰ ਵੱਟ ਬਣਾਊਗਾ, ਸਾਈਡ ਤੋਂ ਵਿਚਾਲੋਂ ਮਿੱਟੀ ਕੱਢੂਗਾ ਵੀਰ ਜੀ ਇਹ।
ਠੀਕ ਹੈ। ਮੰਨ ਲਓ ਜੇ ਆਪਾਂ ਤੋਂ ਕੋਈ ਚੀਜ਼ ਲੈ ਗਿਆ, ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਆ, ਆਪਾਂ ਜੋ ਉਹ ਠੀਕ ਕਰਨ ਦੇ ਹੈਗੇ, ਮਕੈਨਿਕ ਹੈਗੇ ਆਪਣੇ ਕੋਲ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਬਿਲਕੁਲ, ਅਗਲੇ ਦੀ ਪੂਰੀ ਪੂਰੀ ਜ਼ਿੰਮੇਵਾਰੀ ਹੈ ਵੀਰ ਜੀ, ਅਗਲੇ ਦੇ ਘਰੇ ਜਾ ਕੇ ਆਪਾਂ ਉਸ ਚੀਜ਼ ਦੀ ਪੂਰੀ ਸੁਣਵਾਈ ਕਰਾਂਗੇ।
ਠੀਕ ਹੈ। ਮੰਨ ਲਓ ਜੇ ਆਪਾਂ ਤੋਂ ਆਹ ਲੈ ਗਿਆ, ਜਾਂਦੇ ਨੂੰ ਕੋਈ ਦਿੱਕਤ ਆ ਗਈ, ਆਪਾਂ ਉੱਥੇ ਜਾ ਕੇ ਠੀਕ ਕਰਕੇ ਆਵਾਂਗੇ।
ਬਿਲਕੁਲ ਕਰਕੇ ਆਵਾਂਗੇ ਵੀਰ ਜੀ। ਹਾਂਜੀ,
ਠੀਕ ਹੈ। ਲਓ ਬਾਈ ਕੋਲ ਕੋਈ ਵੀ ਖੇਤੀਬਾੜੀ ਦਾ ਸੰਦ ਲੈਣਾ ਹੈ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, Ratia Fatehabad road, new Sidhu agriculture works,
ਦੋਨੇ, ਹਾਂਜੀ, ਨਿਊ ਸਿੱਧੂ agriculture, ਦੋਨੇ ਨਹਿਰਾਂ ਦੇ ਵਿਚਾਲੇ ਜੀ।
ਦੋਨੇ ਨਹਿਰਾਂ ਦੇ ਵਿਚਾਲੇ।
ਹਾਂਜੀ
ਠੀਕ ਹੈ। ਤੇ ਬਾਈ ਹੋਰੀ ਟਰਾਲੇ ਵੀ ਬਣਾਉਂਦੇ ਆ ਨਾ ਬਾਈ, ਤੂੜੀ ਵਾਲੀਆਂ ਟਰਾਲੀਆਂ, ਤੇ ਉਹ ਆਪਾਂ ਪ੍ਰੋਪਰ ਇੱਕ ਬਾਈ ਹੋਰੀ ਪੀਟੀਓ ਵਾਲੀ ਟਰਾਲੀ ਵੀ ਬਣਾਉਂਦੇ ਆ, ਉਹ ਆਪਾਂ ਜਦੋਂ ਤਿਆਰ ਹੋ ਗਈ ਉਹਦੀ ਵੀਡੀਓ ਕਰਾਂਗੇ ਨਾ ਬਾਈ ਬਾਅਦ ਚ।
ਹਾਂਜੀ ਵੀਰ ਜੀ, ਟਰਾਲੀ ਵੀ ਤਿਆਰ। ਹਾਂਜੀ ਹਾਂਜੀ ਵੀਰ ਜੀ, ਪੀਟੀਓ ਟਰਾਲੀ ਵੀ ਤਿਆਰ ਕਰਦੇ ਹਾਂ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਇੱਕ ਬਾਈ ਹੋਰੀ ਕਰਾਹ ਬਣਾਉਂਦੇ ਆ, ਦੋਵੇਂ ਪਾਸੇ ਐਡਜਸਟੇਬਲ ਹਾਈਡ੍ਰੋਲਿਕ, ਤੇ ਆਪਾਂ ਉਹਦੀ ਵੀ ਪ੍ਰੋਪਰ ਵੀਡੀਓ ਆਪਣੇ ਪੇਜ ਤੇ ਪਾਵਾਂਗੇ।
ਹਾਈਡ੍ਰੋਲਿਕ ਰਾਹਾ ਜੀ। ਹਾਂਜੀ ਵੀਰ ਜੀ,
ਤੇ ਜੇ ਕਿਸੇ ਨੇ ਕੋਈ ਵੀ ਖੇਤੀਬਾੜੀ ਦਾ ਸੰਦ ਬਾਈ ਹੋਰਾਂ ਤੋਂ ਲੈਣਾ, ਤਵੀਆਂ ਵੀ ਬਣਾਉਣੇ ਆਪਾਂ, ਕੋਈ ਵੀ ਲੈਣਾ ਬਾਈ ਹੋਰਾਂ ਕੋਲੇ ਆ ਕੇ ਗੱਲ ਕਰ ਲਿਓ ਜਾਇਜ਼ ਜਿਹੇ ਰੇਟ ਤੇ।
ਬਿਲਕੁਲ ਜੀ।
ਧੰਨਵਾਦ।